ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਪਾਖੰਡੀ ਬਾਬਾ। ਅਸੀਂ ਸਭ ਧਰਮਾਂ ਦਾ ਸਤਿਕਾਰ ਕਰਨ ਵਾਲੇ ਤੇ ਵਾਹਿਗੁਰੂ ਨੂੰ ਮੰਨਣ ਵਾਲੇ ਤੇ ਵਾਹਿਗੁਰੂ ਦਾ ਹੀ ਓਟ ਆਸਰਾ ਲੈਣ ਵਾਲੇ ਪਰਿਵਾਰ ਹਾਂ। ਸਾਡਾ ਇੱਕ ਬਹੁਤ ਹੀ ਨਿਕਟਵਰਤੀ ਦੋਸਤ ਹਰੀ ਸਿੰਘ ਨਿਹੰਗ ਭਰਾ ਦੇ ਭੋਗ ਤੋਂ ਬਾਅਦ ਮੈਨੂੰ ਕਹਿੰਦਾ, ਭਾਜੀ ਤੁਹਾਨੂੰ ਇੱਕ ਬਾਬੇ ਕੋਲ ਲੈ ਕੇ ਜਾਣਾ, ਉਹ ਤੁਹਾਡੇ ਪਰਿਵਾਰ ਤੇ ਆਈ ਸਾੜ੍ਹ ਸਤੀ ਦਾ ਉਪਾਅ ਕਰ ਦੇਵੇਗਾ, ਕਿਉਂਕਿ ਥੋੜ੍ਹੇ ਸਮੇਂ ਵਿੱਚ ਹੀ ਤੁਹਾਡੇ ਪਰਿਵਾਰ ਵਿੱਚ ਬਹੁਤ ਮੌਤਾਂ ਹੋ ਚੁੱਕੀਆਂ ਹਨ। ਮੈਂ ਉਹਨੂੰ ਨਾਂਹ ਕਰ ਦਿੱਤੀ ਕਿ ਮੈਂ ਨਹੀਂ ਜਾਣਾ ਕਿਸੇ ਬਾਬੇ ਬੂਬੇ ਕੋਲ। ਪਰ ਹਰੀ ਸਿੰਘ ਨੇ ਅਗਲੇ ਦਿਨ ਮੇਰੇ ਮੈਡਮ ਨਾਲ ਗੱਲ ਕਰ ਲਈ ਤੇ ਮੈਡਮ ਮੈਨੂੰ ਕਹਿੰਦੀ, ਤੁਸੀਂ ਹਰੀ ਸਿੰਘ ਨਾਲ ਚਲੇ ਜਾਓ, ਜੇ ਤੁਹਾਡੇ ਮਨ ਬਾਬੇ ਦੀ ਗੱਲ ਨਾ ਲੱਗੀ ਤਾਂ ਨਾ ਮੰਨਿਓ, ਪਰ ਜਾਣ ਵਿੱਚ ਕੀ ਹਰਜ ਹੈ। ਅਗਲੇ ਦਿਨ ਸ਼ਾਮ ਨੂੰ ਮੈਂ ਤੇ ਹਰੀ ਸਿੰਘ ਬਾਬੇ ਨੂੰ ਮਿਲਣ ਸ਼ਾਮ ਨੂੰ 7 ਕੁ ਵਜੇ ਚੱਲ ਪਏ। ਹਰੀ ਸਿੰਘ ਨੇ ਦੱਸਿਆ ਕਿ ਬਾਬਾ ਜੀ ਰਾਤ 8 ਵਜੇ ਤੋਂ 12 ਵਜੇ ਤੱਕ ਚੌਂਕੀ ਭਰਦੇ ਹਨ। ਅਸੀਂ ਟਾਂਡੇ ਤੋਂ ਚੱਲ ਕੇ ਰਾਤ 9:30 ਵਜੇ ਬਟਾਲੇ ਤੋਂ ਫਤਿਹਗੜ੍ਹ ਚੂੜੀਆਂ ਨੂੰ ਜਾਂਦੀ ਸੜਕ ਤੇ ਬਟਾਲੇ ਤੋਂ 4 ਕਿਲੋਮੀਟਰ ਦੂਰ ਸਥਿਤ ਪਿੰਡ ਪਹੁੰਚ ਗਏ। ਅੱਗੇ ਬਾਬੇ ਕੋਲ ਪਹਿਲਾਂ ਹੀ ਇੱਕ ਪਰਿਵਾਰ ਪਹੁੰਚਿਆ ਹੋਇਆ ਸੀ। ਅਸੀਂ ਬਾਬੇ ਦੇ ਦਰਬਾਰ ਵਿੱਚ ਪਿੱਛੇ ਬਹਿ ਗਏ। ਬਾਬਾ ਧੂਣਾ ਧੁਖਾ ਕੇ ਅੱਖਾਂ ਬੰਦ ਕਰਕੇ ਬੈਠਾ ਸੀ। ਇੱਕ ਜਵਾਨ ਮੁੰਡਾ ਫੋਨ ਤੇ ਗੱਲ ਕਰ ਰਿਹਾ ਸੀ। ਉਸਨੇ ਦੱਸਿਆ ਕਿ ਬਾਬਾ ਜੀ, ਪ੍ਰੀਤਮ ਭਾਜੀ ਕੋਰਟ ਵਿੱਚ ਪਹੁੰਚ ਗਏ ਨੇ। ਬਾਬਾ ਕਹਿੰਦਾ, ਉਹਨਾਂ ਨੂੰ ਕਹਿ ਕਿ ਉਹ ਜੱਜ ਦਾ ਹੁਲੀਆ ਦੱਸਣ। ਫੋਨ ਵਾਲੇ ਬੰਦੇ ਨੇ ਪੁੱਛ ਕੇ ਦੱਸਿਆ ਕਿ ਜੱਜ ਗੋਰੀ ਲੇਡੀ ਹੈ ਤੇ ਉਸਦੇ ਵਾਲ ਕੱਟੇ ਹਨ, ਨਜ਼ਰ ਦੀ ਚਿੱਟੀ ਐਨਕ ਲਾਈ ਹੈ, ਚਿੱਟੀ ਕਮੀਜ਼ ਤੇ ਕਾਲੀ ਪੈਂਟ ਪਾਈ ਹੈ। ਗੱਲਬਾਤ ਤੋਂ ਪਤਾ ਲੱਗਾ ਕਿ ਅਮਰੀਕਾ ਵਿੱਚ ਪ੍ਰੀਤਮ ਦਾ ਅਸਾਈਲਮ ਵਾਸਤੇ ਕੋਰਟ ਕੇਸ ਲੱਗਾ ਹੈ ਤੇ ਬਾਬਾ ਇੱਥੇ ਬੈਠਾ ਮੰਤਰ ਮਾਰ ਰਿਹਾ ਹੈ ਤਾਂ ਜੋ ਕੇਸ ਪਾਸ ਹੋ ਜਾਵੇ। ਬਾਬੇ ਨੇ ਅੱਖਾਂ ਬੰਦ ਕਰ ਲਈਆਂ ਤੇ ਕਹਿੰਦਾ, ਜੱਜ ਬਹੁਤ ਸਖਤ ਹੈ, ਪਰ ਮੈਂ ਮੰਤਰ ਮਾਰ ਕੇ ਜੱਜ ਦੇ ਹੱਥ ਬੰਨ੍ਹਣ ਦੀ ਕੋਸ਼ਿਸ਼ ਕਰਦਾ ਹਾਂ ਤੇ ਕੇਸ ਪ੍ਰੀਤਮ ਦੇ ਹੱਕ ਵਿੱਚ ਅੱਜ ਜ਼ਰੂਰ ਹੋ ਜਾਵੇਗਾ। ਮੈਂ ਅੱਗੇ ਹੀ ਖਿਝਿਆ ਹੋਇਆ ਸੀ ਤੇ ਗੁੱਸੇ ਨਾਲ ਹਰੀ ਸਿੰਘ ਵੱਲ ਵੇਖਦੇ ਹੋਏ ਮਨ ਵਿੱਚ ਉੱਥੇ ਬੈਠੇ ਹੀ ਅੱਖਾਂ ਬੰਦ ਕਰਕੇ ਅਰਦਾਸ ਕੀਤੀ ਕਿ ਆਹ ਬਾਬੇ ਦੇ ਅੱਜ ਜ਼ਰੂਰ ਜੁੱਤੀਆਂ ਪੈਣ ਤੇ ਇੱਥੇ ਬੈਠਾ ਜਿਹੜਾ ਮੰਤਰ ਅਮਰੀਕਾ ਵਿੱਚ ਮਾਰ ਰਿਹਾ ਉਹ ਉਲਟਾ ਪੈ ਜਾਵੇ। ਬਾਬਾ ਘੰਟਾ ਕੁ ਹੋਰ ਅੰਤਰ ਧਿਆਨ ਹੋ ਕੇ ਬੈਠਾ ਰਿਹਾ। ਇੰਨੇ ਨੂੰ ਫੋਨ ਦੀ ਘੰਟੀ ਵੱਜੀ ਤੇ ਫੋਨ ਸੁਣਨ ਵਾਲਾ ਬੰਦਾ ਬਾਬਾ ਜੀ ਨੂੰ ਕਹਿੰਦਾ, ਭਾ ਪ੍ਰੀਤਮ ਦਾ ਕੇਸ ਜੱਜ ਨੇ ਰਿਜੈਕਟ ਕਰ ਦਿੱਤਾ ਹੈ। ਬਾਬੇ ਦੇ ਕਮਰੇ ਵਿੱਚ ਮਾਤਮ ਛਾ ਗਿਆ। ਬਾਬਾ ਕਹਿੰਦਾ, ਜੱਜ ਹੀ ਬਹੁਤ ਸਖਤ ਸੀ, ਮੇਰਾ ਮੰਤਰ ਵੀ ਕੰਮ ਨਹੀਂ ਕੀਤਾ। ਕੋਈ ਨਾ, ਕੇਸ ਅਗਲੀ ਤਰੀਕ ਤੇ ਪੱਕਾ ਆਪਣੇ ਹੱਕ ਵਿੱਚ ਹੋ ਜਾਵੇਗਾ, ਬਸ ਇੱਕ ਅਖੀਰਲਾ ਉਪਾਅ ਹੋਰ ਕਰਨਾ ਪਵੇਗਾ। ਉਹਨਾਂ ਵਿੱਚੋਂ ਨਾਲ ਆਇਆ ਇੱਕ ਬਜ਼ੁਰਗ ਕਹਿੰਦਾ, ਬਾਬਾ ਸਾਡੇ ਪੈਸੇ ਮੋੜ, ਨਹੀਂ ਅਸੀਂ ਹੋਰ ਉਪਾਅ ਕਰਵਾਉਣੇ। ਬਾਬੇ ਦਾ ਇੱਕ ਚੇਲਾ ਕਹਿੰਦਾ, ਬਾਬਿਆਂ ਕੋਲੋਂ ਪੈਸੇ ਵਾਪਸ ਨਹੀਂ ਮੰਗੀਦੇ ਹੁੰਦੇ, ਬਾਬੇ ਸ਼ਰਾਪ ਦੇ ਦਿੰਦੇ ਨੇ। ਬਾਬਾ ਵੀ ਕਹਿੰਦਾ, ਪੈਸੇ ਵਾਪਸ ਨਹੀਂ ਮਿਲਣੇ ਤੇ ਗਰਮਾ ਗਰਮੀ ਸ਼ੁਰੂ ਹੋ ਗਈ। ਉਸੇ ਪਰਿਵਾਰ ਨਾਲ ਆਏ ਇੱਕ ਅੰਮ੍ਰਿਤਧਾਰੀ ਸਿੰਘ ਨੇ ਬਾਬੇ ਦਾ ਚਿਮਟਾ ਚੱਕ ਲਿਆ ਤੇ ਉਹ ਬਾਬੇ ਦੁਆਲੇ ਹੋ ਗਿਆ। ਬਾਬੇ ਦੇ ਦੋ ਕੁ ਚਿਮਟੇ ਵੱਜੇ ਸੀ ਕਿ ਬਾਬਾ ਤਰਲੇ ਮਿੰਨਤਾਂ ਕਰਨ ਲੱਗ ਪਿਆ ਤੇ ਇਸੇ ਰੌਲੇ ਗੌਲੇ ਵਿੱਚ ਅਸੀਂ ਵੀ ਬਾਬੇ ਨੂੰ ਆਪਣੀ ਸਮੱਸਿਆ ਦੱਸੇ ਬਿਨਾਂ ਖਿਸਕ ਲਏ। ਕੁਝ ਦਿਨ ਬਾਅਦ ਅਖਬਾਰ ਦੀ ਖਬਰ ਰਾਹੀਂ ਪਤਾ ਲੱਗਾ ਕਿ ਪਖੰਡੀ ਬਾਬੇ ਨੂੰ ਪੁਲਿਸ ਨੇ ਪਕੜ ਲਿਆ ਸੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।